ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮ ਦੇ ਆਦੀਨਪੰਦੇ ਇਲਾਕਾ ਖਜ਼ਾਨਾ ਗੇਟ ਦੇ ਕੋਲ ਸ਼ਹੀਦ ਉਦਮ ਸਿੰਘ ਕਲੋਨੀ ਬੇਦੀ ਪੈਟਰੋਲ ਪੰਪ ਵਾਲੀ ਗਲੀ ਦੇ ਵਿੱਚ ਵਾਰਾ ਕੁੱਤਿਆਂ ਨੂੰ ਰੋਟੀ ਪਾਉਣ ਨੂੰ ਲੈ ਕੇ ਗਵਾਂਡੀਆਂ ਨੇ ਗਵਾਂਡੀਆਂ ਦੇ ਨਾਲ ਝਗੜਾ ਸ਼ੁਰੂ ਕਰ ਦਿੱਤਾ ਜਿਸ ਤੋਂ ਬਾਅਦ ਇੱਕ ਗਵਾਂਡੀ ਵੱਲੋਂ ਦੂਜੇ ਗਵਾਂਡੀ ਦਾ ਸਿਰ ਪਾੜਨ ਦਾ ਮਾਮਲਾ ਜਿਹੜਾ ਕਿ ਸਾਹਮਣੇ ਆਇਆ ਹੈ ਵਿੜਤ ਪਰਿਵਾਰ ਨੂੰ ਕੁੱਤਿਆਂ ਨੂੰ ਰੋਟੀ ਪਾਉਣਾ ਮਹੰਗਾ ਪੈ ਜਾਂਦਾ ਹੈ ਜਦੋਂ ਇਸ ਮੌਕੇ ਤੇ ਬਿੰਦ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦੇ ਅੰਦਰ ਦੱਸਿਆ ਕਿ ਅਸੀਂ ਗਲੀ ਦੇ ਵਿੱਚ ਜਿਹੜੇ ਆਵਾਰਾ ਕੁੱਤੇ ਘੁੰਮਦੇ ਹਨ ਕਈ ਵਾਰ ਉਹਨਾਂ ਨੂੰ ਰੋਟੀ ਪਾ ਦਿੰਦੇ ਹਾਂ ਤਾਂ ਸਾਡੇ ਗੁਆਂਢੀਆਂ ਨੇ ਸਾਨੂੰ ਰੋਟੀ ਪਾਉਣ ਤੋਂ ਰੋਕਿਆ ਜਦਕਿ ਅਸੀਂ ਕਿਹਾ ਕਿ ਇਹ ਪਾਲਤੂ ਹੈ ਅਸੀਂ ਤਾਂ ਗਲੀ ਦੇ ਵਿੱਚ ਜਿਹੜਾ ਆਵਾਰਾ ਕੁੱਤੇ ਘੁੰਮਦੇ ਹਨ ਕਈ ਵਾਰ ਉਹਨਾਂ ਨੂੰ ਰੋਟੀ ਪਾਉਂਦੇ ਰਹਿੰਦੇ ਹਾਂ ਤਾਂ ਸਾਡੇ ਗੁਆਂਢੀਆਂ ਨੇ ਸਾਨੂੰ ਰੋਟੀ ਪਾਉਣ ਤੇ ਰੋਕਿਆ ਜਦੋਂ ਅਸੀਂ ਕਿਹਾ ਕਿ ਇਹ ਬੇਸਹਾਰਾ ਜਾਨਵਰ ਹਨ ਤੁਸੀਂ ਇਹਨਾਂ ਨੂੰ ਰੋਟੀ ਪਾਉਣ ਲਈ ਕਿਉਂ ਰੋਕਦੇ ਹੋ ਤਾਂ ਇਸ ਦੇ ਚੱਲਦਿਆਂ ਹੀ ਪਹਿਲਾ ਕੁੱਤੇ ਦੇ ਸਿਰ ਦੇ ਵਿੱਚ ਡਾਂਗ ਮਾਰੀ ਜਾਂਦੀ ਉਸ ਤੋਂ ਬਾਅਦ ਕਾਰ ਦਿੱਤਾ ਜਾਂਦਾ ਤੇ ਫਿਰ ਉਹਨਾਂ ਤੇ ਵੀ ਹਮਲਾ ਕਰ ਦਿੱਤਾ ਜਾਂਦਾ ਹਾਂਜੀ ਸਰ ਮੈਂ ਪਲਕ ਮੇਰੇ ਹਸਬੰਡ ਰਾਜਕੁਮਾਰ ਮੈਂ ਖਜ਼ਾਨੇ ਗੇਟ ਬੇਦੀ ਪ੍ਰੋਪਰਮ ਸ਼ਹੀਦ ਉਦਮ ਸਿੰਘ ਕਲੋਨੀ 9 ਨੰਬਰ ਗਲੀ ਚ ਰਹਿੰਦੀ ਆ ਮੇ ਸਾਡੇ ਗਵਾਂਢੀ ਆ ਜਿਹੜੇ ਉਹਨਾਂ ਨੇ ਡੌਗ ਕਰਕੇ ਡੌਗ ਨੂੰ ਵੀ ਡੈਮੇਜ ਕਰਤਾ ਇੱਕ ਖਾਣਾ ਪਾਣ ਦੀ ਵਜ੍ਹਾ ਦੇ ਨਾਲ ਅਸੀਂ ਖਾਣਾ ਪਾਂਦੇ ਖਾਣਾ ਖਾਣਾ ਪਾਣ ਕਰੇ ਡੌਗ ਨੂੰ ਵੀ ਡੈਮੇਜ ਕਰਤਾ 6 ਮਹੀਨੇ ਡੌਗ ਸੀ ਤੇ ਮੇਰੇ ਹਸਬੰਡ ਨੂੰ ਵੀ ਡੈਮੇਜ ਕਰਤਾ ਸਾਰਾ ਸਿਰ ਤੋਂ ਵੀ ਬਾਹਾਂ ਤੋਂ ਵੀ ਤੇ ਅਸੀਂ ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰਦੀ ਵੀ ਅਸੀਂ ਕੰਪਲੇਨ ਵੀ ਲਿਖਾਈ ਜਾ ਕੇ ਉਹਨਾਂ ਨੇ ਕੁਝ ਨਹੀਂ ਕੀਤਾ ਸ਼ਰਿਆਮ ਫਿਰਦੇ ਵੇ ਸਾਡੇ ਸਾਹਮਣੇ ਸਾਨੂੰ ਟੌਰਚਰ ਕਰਦੇ ਵੇ ਸਾਨੂੰ ਕੁਝ ਵੀ ਹੋ ਸਕਦਾ ਵੈ ਕੁਝ ਵੀ ਇਹਨਾਂ ਕੋ ਸਾਨੂੰ ਡਰ ਰਗਾ ਵੈ ਕਿ ਕੱਲ ਨੂੰ ਸਾਨੂੰ ਕੁਝ ਵੀ ਕਰ ਸਕਦੇ ਆ ਬਸ ਮੇਰੇ ਹੱਥ ਜੋੜ ਕੇ ਬੇਨਤੀ ਮੇਰੇ ਹੈਲਪ ਕੀਤੀ ਜਾਏ ਮੈਨੂੰ ਇਨਸਾਫ ਦਿੱਤਾ ਜਾਏ ਜੋ ਮੇਰੇ ਹਸਬੰਦ ਦਾ ਹੋਇਆ ਉਹਨਾਂ ਦਾ ਸੋਨੂ ਸਿਕੰਦਰ ਉਸਕੇ ਪਾਪਾ ਦਾ ਨਾਮ ਹੈ ਨਿਰਮਲ ਨਿਮਾ ਨਿਰਮਲ ਸਿੰਘ ਵਜਾ ਕੋਈ ਡੋਕੀ ਆ ਡੋਗ ਨੂੰ ਟਿਕਨ ਨਹੀਂ ਦਿੰਦੇ ਉਹ ਸਿਰਫ ਡੋਗ ਨੂੰ ਮਾਰਦੇ ਆ ਕੋਈ ਵੀ ਡੋਗ ਆਂਦਾ ਗਲੀ 'ਚ ਟਿਕਨ ਨਹੀਂ ਦਿੰਦੇ ਨੂੰ ਸਾਰਿਆਂ ਨੂੰ ਮਾਰਦੇ ਛੋਟੇ ਛੋਟੇ ਬੱਚਿਆਂ ਨੂੰ ਡੰਗਾ ਦੇ ਨਾਲ ਮਾਰਦੇ ਨਹੀਂ ਨਹੀਂ ਸਟ੍ਰੀਟ ਡੋਗ ਹੈ ਗਲੀ ਦਾ ਡੋਗ ਹੈ ਸਾਡਾ ਫਾਲਤੂ ਪਾਲਤੂ ਡੋਗ ਨਹੀਂ ਗਾ ਤਾਂ ਦੀ ਸਟ੍ਰੀਟ ਡੋਗ ਹੈ ਉਸ ਦਿਨ ਖਾਣਾ ਪਾਣ ਮੇਰੀ ਬੇਟੀ ਗਈ ਆ ਤੇ ਉਹਨਾਂ ਨੂੰ ਕਹਿੰਦੀ ਮੇਰੀ ਬੇਟੀ ਨੂੰ ਕਹਿੰਦੇ ਕਿ ਇਹਨੂੰ ਇੱਥੋਂ ਲੈ ਜਾ ਜਾਂ ਕੁਝ ਕਰ ਲੈ ਸੀਗਾ ਸਦਾ ਹੀ ਕਿੱਥੇ ਲੱਗ ਜਾਈ ਇਹਨੂੰ ਇਹਨੂੰ ਖਾਣਾ ਨਹੀਂ ਪਾਣਾ ਹੈਗਾ ਇਹਨੂੰ ਖਾਣਾ ਨਹੀਂ ਪਾਣਾ ਤੇ ਤੁਸੀਂ ਇਹਨੂੰ ਬਾਹਰ ਕੱਢੋ ਅਸਰੇ ਇਹਨਾਂ ਨੇ ਕਹਿ ਗਈ ਅਸੀਂ ਨਹੀਂ ਇਹਨੂੰ ਖਾਣਾ ਪਾਣਾ ਅੰਦਰੋਂ ਡਾਂਗ ਲਿਆ ਕੇ ਉਹਦੇ ਪਹਿਲਾਂ ਡੋਗ ਦੇ ਮਾਰੀ ਉਹਨੂੰ ਸੇ ਤੋਂ ਡੈਮੇਜ ਕਰਤਾ ਸਾਰਾ ਹੀ ਅੱਖ ਵੀ ਡੈਮੇਜ ਹੋ ਗਈ ਉਹਦੀ ਫਿਰ ਮੇਰੇ ਹਸਬੰਦ ਨੂੰ ਵੀ ਡੈਮੇਜ ਕਰਤਾ ਡਾਂਗਾ ਡੂੰਗਾ ਮਾਰੀਆਂ ਡਾਂਗ ਟੁੱਟ ਗਈ ਫਿਰ ਅੰਦਰੋਂ ਪਤਾ ਨਹੀਂ ਹੋਰ ਕੋਈ ਚੀਜ਼ ਲਿਆਂਦੀ ਆ ਸਟੀਚਿੰਗ ਲੱਗੇ ਮੱਥੇ ਤੇ ਪੰਜ ਛੇ ਸਟੀਚਿੰਗ ਲੱਗੇ ਬਾਹ ਤੇ ਵੀ ਸਟੀਚਿੰਗ ਲੱਗੇ ਆ ਤੇ ਸਾਨੂੰ ਬਸ ਇਨਸਾਫ ਚਾਹੀਦਾ ਸਾਨੂੰ ਨਾਲ ਕੋ ਡਰ ਹਰ ਵੇਲੇ ਡਰ ਹੈ ਕਿ ਕੱਲ ਨੂੰ ਸਾਨੂੰ ਮਾਰ ਵੀ ਸਕਦੇ ਆ ਸਾਰੀ ਫੇ ਮੈਨੂੰ ਵੀ ਕਰੋ ਖੇਚ ਕੇ ਇਹਨਾਂ ਨੇ ਵਾਲ ਕੁੱਟੇ ਮੇਰੇ ਮੇਰੇ ਕੱਪੜੇ ਪਾੜੇ ਗੰਦੀਆਂ ਗਾਂ ਮੈਨ ਸਰ ਮੈਂ ਨਹੀਂ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੀ ਮੇਰੀ ਸਿਰਫ ਹੈਲਪ ਕੀਤੀ ਜਾਵੇ ਮੈਨੂੰ ਇਨਸਾਫ ਦਵਾਇਆ ਜਾਵੇ ਜੋ ਮੇਰੇ ਪਰਿਵਾਰ ਨਾਲ ਹੋਇਆ ਮੇਰੇ ਬੱਚਿਆਂ ਨਾਲ ਹੋਇਆ ਮੇਰੇ ਨਾਲ ਹੋਇਆ ਮੈਨੂੰ ਇਨਸਾਫ ਦਿੱਤਾ ਜਾਵੇ ਪੁਲਿਸ ਨੂੰ ਸਾਰੀ ਕਾਰਵਾਈ ਸਾਰੀ ਕੀਤੀ ਕੁਝ ਨਹੀਂ ਪੁਲਿਸ ਨੇ ਸਾਡੀ ਬਾਤ ਨਹੀਂ ਪੁੱਛੀ ਸਰ ਅਸੀਂ ਸਾਰਾ ਕੁਝ ਕમ્ਪਲੇਨ ਵਗੈਰਾ ਸਾਰਾ ਕੁਝ ਕੀਤੀ ਥਾਣੇ ਜਾ ਗਏ ਪਰ ਪੁਲਿਸ ਇੱਕ ਵਾਰ ਇਹ ਸਾਡੇ ਕੋਲ ਹਸਪੀਟਲ ਦਿਨ ਦਿਨ ਮੈਂ ਰਹਿ ਕੇ ਆਈ ਆਪਣੇ ਹਸਬੰਦ ਦੇ ਨਾਲ ਗੋਨਾਨਕ ਹਸਪੀਟਲ ਕੋਈ ਬਾਤ ਨਹੀਂ ਸਾਡੀ ਪੁੱਛੀ ਪੁਲਿਸ ਨੇ ਉੱਥੇ ਵੀ ਨਹੀਂ ਆਈ ਤੇ ਨਾ ਇਹਨਾਂ ਨੂੰ ਅਰੈਸਟ ਕੀਤਾ ਗਾ ਅਸੀਂ ਇਨਸਾਫ ਚਾਹੁੰਦੇ ਆ ਕਿ ਮੇਰੇ ਹਸਬੰਦ ਨਾਲ ਮੇਰ ਨਾਲ ਜੋ ਹੋਇਆ ਵੈ ਮੇਰੇ ਹਸਬੰਦ ਨੂੰ ਡੈਮੇਜ ਕੀਤਾ ਦਿਮਾਗ ਤੋਂ ਜਾਂ ਸੋ ਵੀ ਸਾਡੇ ਨਾਲ ਬੇਅਦਬੀਆਂ ਹੋਈਆਂ ਮੈਂ ਸਾਨੂੰ ਇਨਸਾਫ ਦਿੱਤਾ ਜਾਵੇ ਬਸ ਸਰ ਸਰ ਆਇਕ ਮਾਰਦੇ ਮੈਂ ਚਾਰ ਰੋੜ ਬੇਦੀ ਕੋਲ ਗਲੀਆਂ ਬਣਾਓ ਸਰ ਮੈਂ ਮੇਰੀ ਬੇਟੀ ਡੌਗ ਨੂੰ ਪਾਣ ਗਈ ਖਾਣਾ ਤੋਂ ਨੂੰ ਨੂੰ ਕੁੜੀ ਨੂੰ ਮਾਰਾ ਮਾਰਾ ਚੰਗਾ ਬੋਲਿਆ ਅਸੋ ਸੋ ਨੂੰ ਨਹੀਂ ਅੱਜ ਮੈਂ ਤੇ ਮੇਰੀ ਕੁੜੀ ਮੇਰੇ ਰੋਣ ਆ ਗਈ ਮੈਂ ਅਦੀ ਪਾਪਾ ਡੋਗ ਨੂੰ ਮਾਰਿਆ ਤੇ ਮੈਂ ਉਸਰੇ ਬਾਹਰ ਗਿਆ ਤੇ ਡੋਗ ਨੂੰ ਇਹਨੇ ਫੜ ਕੇ ਛੋਟੀ ਮਾਰੀ ਜ਼ੋਰ ਦੀ ਤੇ ਮੈਂ ਡੋਗ ਨੂੰ ਫੜ ਲਿਆ ਮੇ ਕੋ ਵੇਖਿਆ ਨਹੀਂ ਗਿਆ ਤੇ ਮੈਂ ਡੋਗ ਚੁੱਕ ਕੇ ਨਾ ਕਿਹਾ ਮੈਂ ਫੜ ਹੂੰ ਦੂਜੀ ਵਾਰੀ ਮਾਰ ਕੇ ਵਖਾ ਇਹਨੇ ਮਾਰਿਆ ਦੂਜੀ ਵਾਰੀ ਮਾਰ ਡਾਂਗ ਮਾਰੀ ਉਹਨੇ ਫਿਰ ਮਾਰਦੀ ਡੋਗ ਮੇਰੇ ਥੋੜੋ ਪਿਆ ਐ ਕਲੀ ਦੇ ਸਾਡੇ ਮਹੱਲੇ ਦਾ ਡਾਕਟਰ ਸਾਹਿਬ ਹੈਗੇ ਡਾ ਵੀ ਡੋਗ ਨੂੰ ਬੜਾ ਪਿਆਰ ਕਰਦੇ ਆ ਤੇ ਇਹਨਾਂ ਨੇ ਫੜ ਲਿਆ ਇਹਨਾਂ ਨੇ ਮੈਨੂੰ ਨਹੀਂ ਵੇਖਿਆ ਡੋਗ ਨੂੰ ਵੇਖਿਆ ਜੋ ਇਹਨਾਂ ਨੂੰ ਫੜਿਆ ਤੇ ਫਿਰ ਆਵਾਜ਼ ਮੈਂ ਤੁਹਾਨੂੰ ਹੁਣ ਤੋਂ ਮਾਰਿਆ ਹੁਣ ਮੈਨੂੰ ਮਾਰਨ ਮਾਰਤਾ ਨੇ ਭਾਈ ਮੈਨੂੰ ਮੈਨੂੰ ਫੜ ਲਿਆ ਇਹਨਾਂ ਨੇ ਮੈਂ ਜੂੜਾ ਫੜ ਲਿਆ ਦਾ ਮੈਂ ਹੁਣ ਮਾਰ ਫਾਜ ਨੇ ਫੜ ਲਿਆ ਸ ਮੇਰੇ ਹੱਥੋਂ ਲੱਤਾਂ ਤਿੰਨ ਜਣੇ ਨੇ ਤੇ ਫੜ ਗਏ ਮੇਰੇ ਆ ਇੱਥੇ ਸਿੱਧੀ ਮਾਰੇ ਚੀਜ਼ ਡਾਂਗ ਮਾਰੀ ਇੱਕ ਪਹਿਲੇ ਡਾਂਗ ਮਾਰੀ ਡਾਂਗ ਨਹੀਂ ਟੁੱਟ ਗਈ ਇਹ ਫਿਰ ਛੋਟਾ ਮੁੰਡਾ ਆਇਆ ਨਾਲ ਭਰਾ ਹੁਣ ਦਤਰੀ ਏਡੀ ਕੁ ਖੜੀ ਉਹ ਲਿਆ ਕੇ ਮੇਰੇ ਮਾਰੀ ਮੈਨੂੰ ਉੱਥੇ ਉਹ ਮੈਂ ਡੇਪਿਆ ਮੇਰੀ ਬੇਟੀ ਮੇਰੇ ਉੱਪਰ ਦੇਖਦੀ ਮੇਰਾ ਬੇਟਾ ਵੀ ਡਿਆ ਹੋਇਆ ਉਹਨਾਂ ਦਾ ਫੋਟੋ ਹੈ ਉਹਨਾਂ ਦੇ ਕੋਈ ਨਹੀਂ ਲੱਗੀ ਸਾਡਾ ਉਹਨਾਂ ਦਾ ਮੱਲਾ ਭਾਈ ਮੱਲਾ ਮੇਰੇ ਨਾਲ ਹੈ ਮੱਲੇ ਭਾਸ਼ਕ ਮੱਲੇ ਵਾਲੇ ਬੋਸ ਮੈਨੂੰ ਮੈਨੂੰ ਇਨਸਾਫ ਚਾਹੀਦਾ ਮੇਰੇ ਮੱਲੇ ਦੇ ਮੇਰਾ ਮੇਰੇ ਨਾਲ ਹੈ ਮੈਨੂੰ ਇਨਸਾਫ ਚਾਹੀਦਾ ਮੈਂ ਪੁਲਿਸ ਵਾਲੇ ਸਾਰੇ ਉਸ ਵੇਲੇ ਵਿੱਚ ਹੁੰਦੇ ਖੂਚ ਮੈਨਾਂ ਨੇ ਆਪਣੀ ਗੱਡੀ ਦਿੱਤੀ ਐਕਟਰਾਂ ਮੈਂ ਐਕਟਰਾਂ ਆਪਣੀ ਵਾਈਫ ਨੂੰ ਭਾਇਆ ਤੇ ਮੈਂ ਨਾਲ ਹੀ ਉਸਾਰੇ ਖੂਨ ਵਗਦੇ ਵਗਦੇ ਚਲਾ ਗਿਆ ਉੱਥੇ ਇਹ ਵੀ ਆਪਣੇ ਡੋਗ ਲੈ ਗਏ ਨਾਲ ਪੁਲਿਸ ਕਹਿੰਦੇ ਉਹਨਾਂ ਵੇਖਿਆ ਪਏ ਇੱਕ ਇੱਕ ਕਹਿੰਦੇ ਸਾਨੂੰ ਕਹਿੰਦਾ ਐਫਓ ਉੱਥੇ ਫੋ ਉੱਥੇ ਜਲ ਜਾ ਸੇਵਲੋ ਹਸਪੀਟਲ ਤੁਹਾਨੂੰ ਉਹ ਲਿਖ ਕੇ ਮਨਾਵਨ ਹੋ ਕੇ ਦੇਤਾ ਕਿ ਆਪਾਂ ਚਲੇਗਾ ਬਾ ਸਾਡੀ ਬਾਦੇ ਨਾ ਕੁਛ ਆ ਸਾਨੂੰ ਸਾਫ ਚਾਹੀਦਾ ਬਸ ਗਰੀਬੰਦਾ ਰੇੜੀ ਰਾਂਡਿਆ ਮੈਂ ਚਾਰ ਪੰਜ ਦਿਨ ਹੋ ਗਏ ਮੈਂ ਘਰ ਬੈਠਾ ਮੈਂ ਲੋਕ ਕਹਿੰਦੇ ਨਾ 1000 2000 ਰੁਪਏ ਪਰਸੋ ਫੜਿਆ ਨਾ ਮੈਂ ਤੁਹਾਨੂੰ ਬਾਬ ਦੇ ਦਾਂਗਾ ਉਹ ਜਿਹੜੀ ਕੰਪਲੇਂਟ ਆਈ ਉਹਦੇ ਉੱਤੇ ਕਾਰਵਾਈ ਕਰਦਾਂਗੇ ਤਸਦੀਕ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਹੋਗੀ ਐਸ ਪਰ ਲਾ ਕੀਤੀ ਜਿਹੜਾ ਹੀ ਦੱਸਿਆ ਇਹਨਾਂ ਨੇ ਉਹ ਕੁੱਤੇ ਕਤੇ ਦਾ ਕੋ ਮੈਟਰ ਦੱਸਦੇ ਆ ਤਸਦੀਕ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਹੋਣਗੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਮੈਡੀਕਲ ਰਿਪੋਰਟ ਆਜੀ ਉਹ ਪੜ ਲਈ ਨੇ ਮੈਡੀਕਲ ਰਿਪੋਰਟ ਆਈ ਤੇ ਵੇਖ ਲਈ ਨੇ ਅਜੇ ਤੱਕ ਸਾਡੇ ਪੇਸ਼ ਨਹੀਂ ਕੀਤੀ ਜੋ ਕਰਨਗੇ ਦੱਸਦਾਂਗੇ